ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਹੈਵੀ ਸੂਟਾਂ ਦੀ ਕਲੈਕਸ਼ਨ ਰਹਿਣ ਵਾਲੀ ਹੈ। ਇਹ ਜਿਹੜਾ ਫੈਬਰਿਕ ਹੋਏਗਾ, ਔਰਗੈਂਜ਼ਾ ਟਿਸ਼ੂ ਦਾ ਹੋਏਗਾ, ਪ੍ਰੋਪਰ ਹੈਂਡ ਵਰਕ ਦਾ ਇਸ ਦੇ ਉੱਪਰ ਕੰਮ ਹੋਏਗਾ। ਤੁਸੀਂ ਮੈਚਿੰਗ ਸੂਟ ਵੀ ਲੈ ਸਕਦੇ ਹੋ ਤੇ ਆਲ ਓਵਰ ਸੂਟ ਵੀ ਲੈ ਸਕਦੇ ਹੋ, ਪਰ ਜਿਵੇਂ ਕਿ ਜ਼ਿਆਦਾ ਕੋਸਟਲੀ ਹੋਣ ਕਰਕੇ ਤੁਸੀਂ ਮੈਚਿੰਗ ਸੂਟ ਵੀ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਤੁਹਾਨੂੰ ਚਾਰ ਮਿਲ ਜਾਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਾ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਮਿਲੇਗਾ ਜੀ ਜਾਰਜਟ ਦਾ ਫੈਬਰਿਕ ਹੋਏਗਾ, ਫੁੱਲ ਇਸ ਦੇ ਉੱਪਰ ਵਰਕ ਹੋਏਗਾ, ਕੱਟ ਦਾਣੇ ਦਾ ਵਰਕ ਹੋਏਗਾ, ਸੀਕੁਐਂਸ ਦਾ ਵਰਕ ਹੋਏਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਇਹ ਜਿਹੜਾ ਫੈਬਰਿਕ ਹੋਏਗਾ, ਕਰੇਪ ਦਾ ਹੋਏਗਾ। ਸ਼ਰਟ ਪ੍ਰਿੰਟ ਵਾਲੀ ਹੋਏਗੀ, ਫੁੱਲ ਵਰਕ ਇਸ ਦੇ ਉੱਪਰ ਹੋਏਗਾ। ਜਿਹੜੀ ਬਾਟਮ ਹੋਏਗੀ, ਕਰੇਪ ਸਿਲਕ ਦੀ ਪਲੇਨ ਬਾਟਮ ਹੋਏਗੀ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਇਹ ਸਾਰੇ ਸੂਟ ਤੁਹਾਨੂੰ ਪਾਰਟੀ ਵੇਅਰ ਕਲੈਕਸ਼ਨ ਮਿਲ ਜੇਗੀ ਬਹੁਤ ਹੀ ਪਿਆਰੀ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਾ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਇਹ ਸ਼ਰਟ ਮਿਲੇਗੀ ਪਿਓਰ ਵਿਸਕੋਸ ਜਾਰਜਟ ਦੀ, ਇਸ ਦੇ ਉੱਪਰ ਆਰੀ ਐਮਬੋਰਡਰੀ ਦਾ ਕੰਮ ਹੋਏਗਾ। ਜਿਹੜੀ ਬਾਟਮ ਹੋਏਗੀ, ਪਿਓਰ ਮਸਲੀਨ ਦੀ ਹੋਏਗੀ, ਸੈਲਫ ਪ੍ਰਿੰਟ ਹੋਏਗਾ। ਜਿਹੜਾ ਦੁਪੱਟਾ ਹੋਏਗਾ, ਜਾਰਜਟ ਡਿਜੀਟਲ ਪ੍ਰਿੰਟ ਦੁਪੱਟਾ ਹੋਏਗਾ। ਅਗਲਾ ਜਿਹੜਾ ਸੂਟ ਹੋਏਗਾ, ਬਰਬਰੀ ਚੈੱਕ ਵਿੱਚ ਹੋਣਗੇ। ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਕੰਮ ਹੋਏਗਾ। ਬਾਟਮ ਪਿਓਰ ਮਸਲੀਨ ਦੀ ਹੋਏਗੀ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ। ਇਹਨਾਂ ਵਿੱਚ ਵੀ ਤੁਹਾਨੂੰ ਕਲਰ ਬਹੁਤ ਹੀ ਪਿਆਰੇ ਮਿਲ ਜਾਣਗੇ। ਅਗਲੇ ਜਿਹੜੇ ਸੂਟ ਹੋਣਗੇ, ਬਨਾਰਸੀ ਟਿਸ਼ੂ ਡਿਜੀਟਲ ਪ੍ਰਿੰਟ ਹੋਏਗਾ। ਇਹਨਾਂ ਵਿੱਚ ਵੀ ਤੁਹਾਨੂੰ ਕਲਰ ਬਹੁਤ ਹੀ ਸੋਹਣੇ ਮਿਲ ਜਾਣਗੇ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਸ਼ਰਟ ਹੋਏਗੀ ਪਿਓਰ ਵਿਸਕੋਸ ਔਰਗੈਂਜ਼ਾ ਦੀ, ਇਸ ਦੇ ਉੱਪਰ ਹੈਂਡ ਵਰਕ ਦਾ ਕੰਮ ਹੋਏਗਾ ਨੈਕ ਤੇ। ਜਿਹੜੀ ਬਾਟਮ ਹੋਏਗੀ, ਪਿਓਰ ਸਿਲਕ ਦੀ ਹੋਏਗੀ, ਉਸ ਦੇ ਉੱਪਰ ਵੀ ਐਮਬੋਰਡਰੀ ਹੋਏਗੀ। ਦੁਪੱਟਾ ਹੋਏਗਾ ਪਿਓਰ ਔਰਗੈਂਜ਼ਾ ਦਾ, ਉਸ ਦੇ ਉੱਪਰ ਬ੍ਰਸ਼ ਪੇਂਟ ਦਾ ਕੰਮ ਹੋਏਗਾ, ਪਲੱਸ ਐਮਬੋਰਡਰੀ ਹੋਏਗੀ। ਇਹ ਜਿਹੜਾ ਸੂਟ ਹੋਏਗਾ ਜੀ, ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਬਹੁਤ ਹੀ ਸੋਹਣਾ ਘੇਰੇ ਤੇ ਵਰਕ ਹੋਏਗਾ, ਪਲੇਨ ਸਿਲਕ ਦੀ ਬਾਟਮ ਹੋਏਗੀ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਉਸ ਦੇ ਉੱਪਰ ਹੀ ਬਹੁਤ ਹੀ ਸੋਹਣੀ ਐਮਬੋਰਡਰੀ ਰਹੇਗੀ। ਕਲਰ ਇਹਨਾਂ ਵਿੱਚ ਤੁਹਾਨੂੰ ਬਹੁਤ ਹੀ ਪਿਆਰੇ ਮਿਲ ਜਾਣਗੇ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਹੋਏਗੀ। ਇਹ ਹੋਏਗਾ ਜੀ ਸ਼ਰਟ ਐਂਡ ਬਾਟਮ the combo ਮਿਲੇਗਾ। ਸ਼ਰਟ ਹੋਏਗੀ ਪਿਓਰ ਚਿਨੌਨ ਦੀ, ਫੁੱਲ ਐਮਬੋਰਡਰੀ ਰਹੇਗੀ। ਜਿਹੜੀ ਬਾਟਮ ਹੋਏਗੀ, ਪਿਓਰ ਕਰੇਪ ਦੀ ਪਲੇਨ ਬਾਟਮ ਹੋਏਗੀ। ਢਾਈ ਢਾਈ ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ, ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕਲਰ ਇਹਨਾਂ ਵਿੱਚ ਤੁਹਾਨੂੰ ਬਹੁਤ ਹੀ ਪਿਆਰੇ ਮਿਲ ਜਾਣਗੇ, ਵਿਦਆਊਟ ਦੁਪੱਟਾ ਹੋਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਵਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।